ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਤੁਹਾਡੇ ਕੋਲ ਨਿਊ ਨੋਟੀਫਿਕੇਸ਼ਨ ਲੈ ਕੇ ਜੀ ਹਾਜ਼ਰ ਹੋਏ ਹਾਂ ਪੰਜਾਬ cantonment board ਦੇ, ਠੀਕ ਹੈ ਨਾ? ਸਿੱਧੀ ਭਰਤੀ ਹੈ, ਠੀਕ ਹੈ। ਪੋਸਟ ਕਰੇ ਕਲੈਰੀਕਲ ਦੀ, ਮਾਲੀ, ਲੈਬ ਟੈਕਨੀਸ਼ੀਅਨ ਤੇ ਕਈ ਹੋਰ ਵੀ ਭ- ਭਰਤੀ ਹੈ, ਠੀਕ ਹੈ ਜੀ। eighth, tenth, plus two qualification ਹੈ। ਜਿਹੜੇ ਮੁੰਡੇ ਕੁੜੀ ਸਾਡੇ ਚੈਨਲ ਨਿਊ ਆਏ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਆਲ ਨੂੰ ਔਨ ਕਰ ਲਓ, ਜੋ ਕਿ ਟਾਈਮ ਰਹਿੰਦੇ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਟਾਈਮ ਤੋਂ ਬਾਅਦ ਨੋਟੀਫਿਕੇਸ਼ਨ ਮਿਲਿਆ ਜੇ ਜਾਂ ਨਾ ਮਿਲਿਆ, ਉਹਦਾ ਕੋਈ ਬੈਨੀਫਿਟ ਨਹੀਂ ਹੁੰਦਾ, ਠੀਕ ਹੈ ਜੀ। ਆ ਇਹਨਾਂ ਦਾ ਹੈਗਾ ਨੋਟੀਫਿਕੇਸ਼ਨ। ਚਲੋ ਜੀ, ਆਪਾਂ ਲੈ ਕੇ ਚੱਲਦੇ ਹਾਂ ਇਹਨਾਂ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਤੇ, ਜਿਹੜੀ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ ਆ ਅਸੀਂ। ਆ ਇਹਨਾਂ ਦਾ ਆਫੀਸ਼ੀਅਲ ਨੋਟੀਫਿਕੇਸ਼ਨ ਹੈ ਜੀ, ਠੀਕ ਹੈ ਨਾ ਜੀ। ਜਿਹਨੂੰ ਵੀ ਆਫੀਸ਼ੀਅਲ ਨੋਟੀਫਿਕੇਸ਼ਨ ਚਾਹੀਦਾ, ਆਪਣੇ ਡਿਸਕ੍ਰਿਪਸ਼ਨ ਦਾ ਲਿੰਕ ਤੁਹਾਨੂੰ ਮਿਲ ਜਾਊਗਾ, ਠੀਕ ਹੈ ਨਾ ਜੀ। ਤੇ ਜਿਹੜੀ ਆ ਕਨਵੈਂਟ ਤੁਹਾਨੂੰ ਦੱਸਿਆ ਬੋਰਡ ਅੰਮ੍ਰਿਤਸਰ ਅੰਮ੍ਰਿਤਸਰ ਰਿਕੁਆਇਰਡ ਹੋਈਆਂ ਨੇ, ਠੀਕ ਹੈ ਨਾ ਜੀ। ਇਹ ਪੋਸਟਾਂ ਨੇ ਟੋਟਲੀ ਕੰਟਰੈਕਟ ਬੇਸ ਤੇ ਪੋਸਟਾਂ ਨੇ ਤੇ ਬਾਰਾਂ ਮਹੀਨੇ ਲਈ ਭਰੀਆਂ ਜਾਣੀਆਂ ਨੇ, ਠੀਕ ਹੈ ਜੀ। ਇਹ ਗੱਲ ਦਾ ਧਿਆਨ ਰੱਖਿਆ, ਕੰਟਰੈਕਟ ਬੇਸ ਤੇ ਪੋਸਟਾਂ ਨੇ ਤੇ ਪਲੱਸ ਟੂ, ਸੌਰੀ, ਆਪਣੇ ਕੰਟਰੈਕਟ ਬੇਸ ਤੇ ਪੋਸਟਾਂ ਪਲੱਸ ਟੂ ਬੇਸ ਆਪਣੇ ਸਿਰਫ ਬਾਰਾਂ ਮੰਥ ਲਈ ਭਰੀਆਂ ਜਾਣੀਆਂ ਨੇ। ਕੈਟਾਗਰੀ ਪਲ ਪਹਿਲੀ ਹੈ ਜੀ, ਜਿਹੜੀ ਹੈਗੀ ਆ ਆ ਕੀ ਲਿਖਿਆ, ਪੰਚਕਰਮਾ ਥੈਰੇਪਿਸਟ ਕੀ ਹੋਣੀ ਆ ਪੋਸਟ, ਠੀਕ ਹੈ ਜੀ। ਇੱਕ ਪੋਸਟ ਹੈ, ਠੀਕ ਹੈ ਜੀ। ਇਹ ਸ- ਮ- ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਪੋਸਟ ਹੈ, ਸੰਡੇ ਸੌਰੀ ਨੇ ਬੋਲਿਆ ਮੰਡੇ ਟੂ ਸੈਟਰਡੇ। ਸੈਲਰੀ ਜਿਹੜੀ ਦੇਣੀ ਨੇ ਤੇਈ ਹਜ਼ਾਰ ਦੋ ਸੌ ਅਠਾਰਾਂ ਰੁਪਏ ਸੈਲਰੀ ਦੇਣੀ ਹੈ। ਤੇ ਜਿਹੜੇ ਕੁਆਲੀਫਿਕੇਸ਼ਨ ਇਹਨਾਂ ਨੇ ਕਿਹਾ ਕਿ diploma certificate course and Ayurvedic massage ਪੰਚਮੁਖੀ therapy ਦਾ ਉਹਨਾਂ ਕੋਲ ਕੋਰਸ ਹੋਣਾ ਜ਼ਰੂਰੀ ਹੈ। ਜਿਹਦੇ ਕੋਲ ਐਕਸਪੀਰੀਅੰਸ ਹੋਇਆ, ਉਹਨੂੰ ਹੋਰ ਵੀ ਬੈਨੀਫਿਟ ਹੈ। ਦੂਜੀ ਪੋਸਟ ਹੈ ਲੈਬ ਟੈਕਨੀਸ਼ੀਅਨ ਦੀ ਹੈ, ਇੱਕ ਪੋਸਟ ਆ, ਉਹ ਵੀ ਸੇਮ, ਇੱਕ ਦਿਨ ਛੁੱਟੀ ਹੋ ਗਈ, ਠੀਕ ਹੈ ਨਾ ਜੀ। ਤੇ ਸੈਲਰੀ ਪੰਦਰਾਂ ਹਜ਼ਾਰ ਰੁਪਈਆ ਹੈ। ਇਹਨੇ ਬੋਲਿਆ ਡਿਪਲੋਮਾ ਮੈਡੀਕਲ ਦਾ ਹੋਵੇ, ਠੀਕ ਹੈ ਜੀ, ਟੈਕਨੀਸ਼ੀਅਨ ਜਾਂ ਬੈਚਲਰ ਮੈਡੀਕਲ ਲੈਬੋਰਟਰੀ ਦਾ ਕੋਈ ਐਕਸਪੀਰੀਅੰਸ ਹੋਵੇ ਜਾਂ ਬੀਐਸਸੀ ਮੈਡੀਕਲ ਵਗੈਰਾ ਜਾਂ ਲੈਬੋਰਟਰੀ ਦਾ ਪਲੱਸ ਕੋਈ ਐਕਸਪੀਰੀਅੰਸ ਹੋਵੇ, ਠੀਕ ਹੈ ਨਾ ਜੀ। ਜਿਹੜਾ ਐਕਸਪੀਰੀਅੰਸ ਉਹ ਵੀ ਭਰ ਸਕਦਾ, ਜਿਹਦੇ ਕੋਲ ਐਕਸਪੀਰੀਅੰਸ ਨਹੀਂ ਉਹ ਵੀ ਭਰ ਸਕਦਾ, ਠੀਕ ਹੈ ਨਾ। ਇਹਨਾਂ ਦਾ ਐਕਸਪੀਰੀਅੰਸ ਨਹੀਂ ਮੰਗਿਆ, ਪਰ ਜਿਹਦੇ ਕੋਲ ਐਕਸਪੀਰੀਅੰਸ ਉਹਨੂੰ ਹਮੇਸ਼ਾ ਹੀ ਪਹਿਲ ਦਿੱਤੀ ਜਾਂਦੀ ਹੈ, ਤਾਂ ਇੱਥੇ ਵੀ ਪਹਿਲ ਦਿੱਤੀ ਜਾਊਗੀ, ਠੀਕ ਹੈ। ਇਲੈਕਟ੍ਰਿਕ ਦੇ ਪੋਸਟਾਂ ਨੇ, ਇੱਕ ਪੋਸਟ ਹੈ, ਠੀਕ ਹੈ ਜੀ। ਉਹੀ ਗੱਲ, ਛੇ ਦਿਨ ਡਿਊਟੀ, ਇੱਕ ਦਿਨ ਰੈਸਟ ਹੈ ਤੇ ਸੈਲਰੀ ਹੈਗੀ ਤੇਈ ਹਜ਼ਾਰ ਦੋ ਸੌ ਅਠਾਰਾਂ ਰੁਪਏ। ਜਿਹੜਾ ਕਿ ਇਲੈਕਟ੍ਰੀਕਲ ਚ ਮੈਟ੍ਰਿਕੂਲੇਸ਼ਨ ਅਬਵ ਰੈਗੂਲਰ, ਠੀਕ ਹੈ, two year I T I certificate ਹੋਣਾ ਚਾਹੀਦਾ electrical trade from government religion institute, diploma electrical engineering। ਕੋਈ ਵੀ ਜ਼ਿਆਦਾ ਜਿਹੜੀ ਟੈਂਥ ਹੋਣੀ ਚਾਹੀਦੀ ਤੇ ਨਾਲ ਦੋ ਸਾਲ ਦਾ ਇਲੈਕਟ੍ਰੀਕਲ ਦਾ ਕੋਈ ਵੀ ਕੋਰਸ ਹੋਵੇ ਜਾਂ ਤਿੰਨ ਸਾਲ ਦਾ ਇਲੈਕਟ੍ਰੀਕਲ ਦਾ ਡਿਪਲੋਮਾ ਹੋਵੇ, ਠੀਕ ਹੈ। ਸੈਕੰਡ ਪੋਸਟ ਹੈ ਕਲੈਰੀਕਲ ਡਾਟਾ ਐਂਟਰੀ ਆਪਰੇਟਰ ਦੀ ਪੋਸਟ ਹੈ। ਫੋਰਥ ਪੋਸਟ, ਇੱਕ ਪੋਸਟ ਹੈ, ਛੇ ਦਿਨ ਡਿਊਟੀ ਹੈ, ਸੈਲਰੀ ਹੋਈ ਤੇਈ ਹਜ਼ਾਰ ਦੋ ਸੌ ਅਠਾਰਾਂ ਰੁਪਏ। ਇਹਨੇ ਬੋਲਿਆ ਕੁਆਲੀਫਿਕੇਸ਼ਨ ਕੀ ਕਿਹਾ, ਗ੍ਰੈਜੂਏਸ਼ਨ ਵਿਦ ਕੰਪਿਊਟਰ ਨੌਲੇਜ ਹੋਣੀ ਚਾਹੀਦੀ ਹੈ, ਟਾਈਪਿੰਗ ਸਪੀਡ ਹੋਣੀ ਚਾਹੀਦੀ ਹੈ ਤੀਹ ਵਰਡ ਇੱਕ ਮਿੰਟ ਦੇ ਵਿੱਚ, ਠੀਕ ਹੈ ਜੀ। ਤੇ ਇੰਨਾ ਇੰਗਲਿਸ਼ ਇੰਗਲਿਸ਼ ਹਿੰਦੀ ਟਾਈਪਿੰਗ ਉਹਨਾਂ ਨੂੰ ਹੋਣੀ ਜ਼ਰੂਰੀ ਹੈ। ਕੁਆਲੀਫਿਕੇਸ਼ਨ ਪ੍ਰੈਫਰੈਂਸ, ਜਿਹੜੀ ਕੁਆਲੀਫਿਕੇਸ਼ਨ ਜਿੰਨੀ ਵੱਧ ਹੋਊਗੀ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਊਗੀ, ਜਿੰਨਾ ਵੱਧ ਐਕਸਪੀਰੀਅੰਸ ਹੋਊਗਾ, ਉਹਨੂੰ ਪ੍ਰੈਫਰੈਂਸ ਦਿੱਤੀ ਜਾਊਗੀ। ਤੇ ਲਾਸਟ ਪੋਸਟ ਜਿਹੜੀ ਹੈਗੀ ਹੈ ਮਾਲੀ ਦੀ ਪੋਸਟਾਂ ਨੇ, ਦੋ ਪੋਸਟਾਂ ਨੇ, ਛੇ ਦਿਨ ਡਿਊਟੀ ਹੈ, ਸੈਲਰੀ ਬਹੁਤ ਵਧੀਆ ਸਤਾਰਾਂ ਹਜ਼ਾਰ ਪੰਜ ਸੌ ਚੌਵੀ ਰੁਪਏ, ਠੀਕ ਹੈ ਨਾ। ਕੁਆਲੀਫਿਕੇਸ਼ਨ ਕੀ ਮੰਗਿਆ ਨੇ? eighth standard qualification start ਮੰਗਿਆ, pass of the certificate ਅੱਠਵੀਂ ਪਾਸ ਹੋਣੀ ਚਾਹੀਦੀ ਹੈ, ਠੀਕ ਹੈ। ਸਰਟੀਫਿਕੇਟ ਬੰਦੇ ਕੋਲੇ ਹੋਣਾ ਜਿਹੜਾ ਇਹਨਾਂ ਨੇ ਕਿਹਾ ਲਾਜ਼ਮੀ ਹੈ, ਠੀਕ ਹੈ। ਇਸ ਗੱਲ ਦਾ ਧਿਆਨ ਰੱਖਿਆ ਜਾਵੇ, ਠੀਕ ਹੈ ਨਾ ਜੀ। ਤੇ ਜਿਹੜੀ ਇਹ ਹੁਣ ਇਹ ਗੱਲ ਤਾਂ ਹੋ ਗਈ, ਹੁਣ ਇਹਨਾਂ ਨੇ ਏਜ ਕੁਆਲੀਫਿਕੇਸ਼ਨ ਦੀ ਗੱਲ ਆ ਗਈ। ਇਹਨਾਂ ਨੇ ਏਜ ਕੁਆਲੀਫਿਕੇਸ਼ਨ ਮੰਗਿਆ ਅਠਾਰਾਂ ਤੋਂ ਲੈ ਕੇ ਪੰਤਾਲੀ ਸਾਲ। O B C ਵਾਲੇ ਭਰਾ ਮੇਰੇ ਤਿੰਨ ਸਾਲ ਐਡ ਕਰ ਲੈਣ, ਮਤਲਬ ਕਿ ਅਠਤਾਲੀ ਸਾਲ ਕਰ ਲੈਣ, ਤੇ ਆਪਣੇ ਐਸ ਸੀ ਵਾਲੇ ਭਰਾ ਮੇਰੇ ਪੰਜ ਸਾਲ ਐਡ ਕਰ ਲੈਣ, ਮਤਲਬ ਕਿ ਪੰਜਾਹ ਸਾਲ ਐਡ ਕਰ ਲੈਣ। ਇਹਨਾਂ ਨੇ ਬੋਲਿਆ ਇੰਟਰਸਟਿਡ ਕੈਂਡੀਡੇਟ, ਜਿਹੜੇ ਵੀ ਇੰਟਰਸਟਿਡ ਕੈਂਡੀਡੇਟ ਹੈ, ਐਡਮਿਟ ਜਿਹੜਾ ਫਾਰਮ ਭਰਨਾ, ਔਨਲਾਈਨ ਫਾਰਮ ਭਰਨਾ ਹੈਗਾ, ਇੱਕ ਤਰੀਕ ਛੇਵਾਂ ਮਹੀਨੇ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਭਰਨਾ ਵਾ। ਤੇ ਆ ਇਹਨਾਂ ਦਾ ਹੈਗਾ ਹੈਗਾ ਈਮੇਲ ਐਡਰੈਸ, ਠੀਕ ਹੈ ਜੀ, ਜਿਹੜਾ ਕਿ ਈਮੇਲ ਐਡਰੈਸ ਆਪਣੇ ਡਿਸਕ੍ਰਿਪਸ਼ਨ ਦੇ ਲਿੰਕ ਦੇ ਵਿੱਚ ਵੀ ਮੈਂਸ਼ਨ ਕੀਤਾ ਹੋਊਗਾ, ਤੁਸੀਂ ਉੱਥੇ ਜਾ ਕੇ ਵੀ ਆਪਣਾ ਈਮੇਲ ਐਡਰੈਸ ਲੈ ਸਕਦੇ ਹੋ, ਠੀਕ ਹੈ ਜੀ। ਵਿਦ ਕਾਪੀ ਇਹਨਾਂ ਕਿ ਜਿੰਨੇ ਵੀ ਡਾਕੂਮੈਂਟ ਹੈ ਸਾਰੇ ਆਪਦਾ resume with copy self attested ਕਰਕੇ, ਸਕੈਨ ਕਰਕੇ ਇੱਥੇ ਤੁਸੀਂ ਮੇਲ ਕਰ ਦੇਣੀ ਹੈ। ਜਿਹੜੇ ਇਹਨਾਂ ਕੋਲ ਸ਼ੋਰਟ ਲਿਸਟਡ ਕੈਂਡੀਡੇਟ ਹੋਣਗੇ, ਉਹਨਾਂ ਨੂੰ ਮੇਲ ਦੇ ਰਾਹੀਂ ਇਹਨਾਂ ਨੂੰ ਜਾਣਕਾਰੀ ਦੇ ਦਿੱਤੀ ਜਾਊਗੀ। ਜਿਹੜਾ ਤੁਸੀਂ ਆਪਣਾ Resume ਪਾਓਗੇ, ਉਹਦੇ ਵਿੱਚ ਆਪਦੇ ਦੋ ਮੋਬਾਈਲ ਨੰਬਰ ਤੇ ਦੋ ਈਮੇਲ ਆਈਡੀਆਂ ਜ਼ਰੂਰ ਪਾਈਓ, ਠੀਕ ਹੈ ਨਾ ਜੀ। ਜਿਹਦੇ ਕੋਲ ਦੋ ਹੈਗੇ, ਦੋ ਪਾ ਦਿਓ, ਨਹੀਂ ਤਾਂ ਇੱਕ ਤਾਂ ਪਾਉਣੀ ਪਾਉਣੀ ਬਿਲਕੁਲ ਸਹੀ ਹੋਵੇ, ਜੋ ਕਿ ਚੱਲਦੀ ਰਹੇ, ਠੀਕ ਹੈ ਨਾ ਜੀ। ਕਿਉਂਕਿ ਬਾਅਦ ਦੇ ਵਿੱਚ ਕਈ ਵਾਰ ਐਂ ਮੇਲ ਆ ਜਾਂਦੀ, ਤੁਹਾਨੂੰ ਨਹੀਂ ਮਿਲਦੀ, ਠੀਕ ਹੈ, ਜਾਂ ਕਿ ਮੇਲ ਐਡਰੈਸ ਗਲਤ ਹੁੰਦਾ ਹੈ, ਸਿਸਟਮ ਬਹੁਤ ਵਾਰੀ ਐਂ ਹੋ ਜਾਂਦਾ ਹੈਗਾ। ਹੁਣ ਨੈਕਸਟ ਗੱਲ ਕਰਦੇ ਹਾਂ, ਫਾਈਨਲ ਗੱਲ। ਜਿਹੜੇ ਵੀ ਭੈਣ ਭਰਾ ਮੇਰੇ ਚੈਨਲ ਤੋਂ ਨਿਊ ਜੁੜਦੇ ਨੇ, ਪਲੀਜ਼ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਨ, ਬੈਲ ਆਈਕਨ ਬਟਨ ਨੂੰ ਆਲ ਨੂੰ ਔਨ ਕਰਕੇ ਰੱਖਿਆ ਕਰਨ, ਠੀਕ ਹੈ ਨਾ ਜੀ। ਤੇ ਹੁਣ ਜਿਹੜੇ ਵੀ ਭੈਣ ਭਰਾ ਨੇ ਕਰ ਤਿਆਰੀ ਕਰਨੀ ਹੈ ਪੀ ਐਸ ਟੈਟ ਦੀ, Punjabi Master Cadre ਦੀ ਤੇ ਨੈਟ ਦੀ, ਆਪਣੇ ਚੈਨਲ ਤੇ ਕਰਾਈ ਜਾਂਦੀ ਆ ਬਿਲਕੁਲ ਫ੍ਰੀ, ਤੇ ਡਿਸਕ੍ਰਿਪਸ਼ਨ ਦੇ ਵੀਡੀਓ ਲਿੰਕ ਪਾਏ ਹੋਏ ਨੇ, ਠੀਕ ਹੈ ਜੀ। ਇੱਕ ਵਾਰ ਜਾ ਕੇ ਵਿਜ਼ਿਟ ਕਰੋ ਕਿ ਤਿਆਰੀ ਤੁਹਾਨੂੰ ਇੰਨੀ ਡੀਪਲੀ ਕਰਾਈ ਜਾਂਦੀ ਹੈ ਕਿ ਜੋ ਵੀ ਮੁੰਡੇ ਕੁੜੀ ਸਾਡੇ ਨਾਲ ਅੱਜ ਤੱਕ ਨਿਊ ਜੁੜੇ ਨੇ, ਉਹ ਸਾਰੇ ਹੀ ਕਹਿੰਦੇ ਨੇ ਕਿ ਤਿਆਰੀ ਆਪਣੀ ਬਹੁਤ ਜ਼ਿਆਦਾ ਡੀਪਲੀ ਹੈ, ਠੀਕ ਹੈ ਨਾ ਜੀ। ਕੋਈ ਨਵੇਂ ਆਏ ਯੂਟਿਊਬਰ ਵਾਲੇ, ਸਾਡੇ ਇੰਨੇ ਮੁੰਡੇ ਕੁੜੀ ਨਹੀਂ ਜੁੜੇ, ਪਰ ਜੋ ਜੁੜ ਰਹੇ ਨੇ ਵਧੀਆ ਰਿਸਪੌਂਸ ਆ ਰਿਹਾ। ਸੋ ਤੁਹਾਨੂੰ ਵੀ ਕਹਿੰਦਾ ਇੱਕ ਵਾਰੀ ਪਲੀਜ਼ ਸਾਡੀ ਵੀਡੀਓ ਦੇਖੋ ਤੇ ਡਿਸਕ੍ਰਿਪਸ਼ਨ ਪਾਈ ਤੇ ਸਾਡੇ ਨਾਲ ਜੁੜੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਸਾਡਾ ਅਪਡੇਟ ਵਧੀਆ ਲੱਗਦਾ, ਪਲੀਜ਼ ਸਾਡੀ ਵੀਡੀਓ ਲਾਈਕ ਕਰਿਆ ਕਰੋ। ਮਿਲਦੇ ਆ ਨੈਕਸਟ ਅਪਡੇਟ ਨਾਲ। Thank you.